ਹੈਲੋ ਬੱਚੋ, ਪਹਿਲੀ ਜਮਾਤ ਦਾ ਪਾਠ ਇੱਕੀ, ਰੁੱਖ। ਮੇਰੇ ਸਕੂਲ ਵਿੱਚ ਬਹੁਤ ਰੁੱਖ ਹਨ। ਰੁੱਖ ਸਾਨੂੰ ਛਾਂ ਦਿੰਦੇ ਹਨ। ਰੁੱਖਾਂ ਦੇ ਪੱਤੇ ਹਰੇ ਹੁੰਦੇ ਹਨ। ਇਹਨਾਂ ਨੂੰ ਮਿੱਠੇ ਫਲ ਲੱਗਦੇ ਹਨ। ਮੈਂ ਇਹਨਾਂ ਨੂੰ ਪਾਣੀ ਪਾਉਂਦਾ ਹਾਂ। ਰੁੱਖਾਂ ਹੇਠਾਂ ਅਸੀਂ ਖੇਡਦੇ ਹਾਂ। ਸਾਨੂੰ ਰੁੱਖਾਂ ਦੀ ਸੰਭਾਲ ਕਰਨੀ ਚਾਹੀਦੀ ਹੈ। ਅਸੀਂ ਉੱਪਰ ਰੁੱਖ ਦੇ ਬਾਰੇ ਪੜ੍ਹਿਆ ਹੈ ਤੇ ਹੁਣ ਦੇਖਦੇ ਹਾਂ ਕਿ ਅਸੀਂ ਰੁੱਖ ਦੇ ਬਾਰੇ ਕਿੰਨੀ ਕੁ ਜਾਣਕਾਰੀ ਪਾਈ ਹੈ। ਰੁੱਖ ਸਾਨੂੰ ਕੀ ਦਿੰਦੇ ਹਨ? ਧੁੱਪ ਦਿੰਦੇ ਹਨ ਜਾਂ ਛਾਂ? ਛਾਂ। ਰੁੱਖਾਂ ਦੇ ਪੱਤੇ ਨੀਲੇ ਹੁੰਦੇ ਜਾਂ ਹਰੇ? ਹਰੇ। ਰੁੱਖਾਂ ਨੂੰ ਡੈਸ ਲੱਗਦੇ ਹਨ, ਫਲ ਜਾਂ ਲੱਡੂ? ਫਲ। ਰੁੱਖਾਂ ਨੂੰ ਅਸੀਂ ਡੈਸ ਪਾਉਂਦੇ ਹਾਂ, ਦੁੱਧ ਜਾਂ ਪਾਣੀ? ਪਾਣੀ। Thank you ਬੱਚੋ।